ਸਵਾਗਤ ਆ ਦੋਸਤੋ ਤੁਹਾਡਾ Davinder Dairy Farm ਤੇ। ਇਹ ਅੱਜ ਆਪਾਂ ਮੱਝ ਦਿਖਾ ਰਹੇ ਹਾਂ। ਮੱਝ ਗੱਭਣ ਹੈਗੀ ਤੇ ਪੂਰੀ ਸੰਭੀ ਪਲੀ ਆ, ਪੂਰੀ ਜਿੰਦ ਜਾਨ ਵਾਲੀ ਮੱਝ ਆ ਤੇ ਹਾਥੀ ਕਹਿ ਸਕਦੇ ਹਾਂ ਆਪਾਂ। ਬਾਕੀ ਤੁਸੀਂ ਅੱਡਰ ਕੁਆਲਿਟੀ ਚੈੱਕ ਕਰ ਲਓ, ਕੱਲਾ ਕੱਲਾ ਥਣ ਪਿਆ ਦਾ ਤੇ ਬਹੁਤ ਜ਼ਿਆਦਾ ਕੁਆਲਿਟੀ ਵਧੀਆ ਮੱਝ ਦੀ ਤੇ ਪੂਰੀ ਸੰਭੀ ਪਲੀ ਆ। ਐਂ ਸਮਝ ਲਓ ਵੀ ਬੇਸ਼ੱਕ ਮੰਜਾ ਡਾਲੋ ਉੱਤੇ, ਇੰਨੀ ਚੌੜੀ ਆ ਤੇ ਅੱਡਰ ਕੁਆਲਿਟੀ ਬਹੁਤ ਵਧੀਆ। ਤੇ ਬਾਂਗਾਂ ਤੋਂ ਲੈ ਕੇ ਡਿਟੇਲ ਤੁਹਾਨੂੰ ਸਾਰੀ ਦੱਸਦੇ ਆ ਇਹਦੀ। ਸਿੰਗ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਮੱਝ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈ, ਕਿੰਨਵਾਂ ਸੂਆ ਇਹ?
ਇਹ ਵੀਰੇ ਤੀਜੇ ਸੂਏ ਸੂਗੀ, ਤੀਜੇ ਸੂਏ ਸੂ।
ਤੀਜਾ ਸੂਆ ਸੂਗੀ ਇਸ ਟਾਈਮ।
ਹਾਂ।
ਤੇ ਆਪਣਾ ਵਪਾਰ ਦਾ ਕੰਮ ਹੈ, ਘਰ ਦੀ ਮੱਝ ਆ।
ਨਾ ਵੀਰੇ,
ਤੇ ਕੀ ਮੁੱਲ ਰੱਖਤਾ ਆਪਾਂ ਇਹਦਾ?
280 ਦੀ ਮੰਗ ਆ ਬਈ।
280 ਦੀ ਮੰਗ ਆ।
ਹਾਂ,
ਤੇ ਦੁੱਧ ਪਿਛਲੇ ਸੂਏ ਦਾ ਕੀ ਰਿਕਾਰਡ ਰਿਹਾ?
18 ਕਿਲੋ ਵੀਰੇ।
18 ਕਿਲੋ ਪਿਛਲੇ ਸੂਏ ਦਿੱਤਾ।
ਹਾਂ, ਬਾਦਰਾ ਪਿੰਡ ਆ ਜੀ।
ਤੇ ਪਿੰਡ ਕਿਹੜਾ ਰਹਿ ਗਿਆ ਆਪਣਾ? ਬਦਰਾ, ਜ਼ਿਲ੍ਹਾ ਬਰਨਾਲਾ ਪੈਂਦਾ,
ਹਾਂ ਵੀਰੇ, ਬਰਨਾਲਾ ਇਹ ਤੋਂ ਧਨੌਲੇ ਤੋਂ ਵੀਰੇ ਹੈਗਾ 7 ਕਿਲੋਮੀਟਰ ਦੇ।
ਧਨੌਲੇ ਤੋਂ 7 ਕਿਲੋਮੀਟਰ ਤੇ। ਤੇ ਆਪਣਾ ਮੋਬਾਈਲ ਨੰਬਰ ਬੋਲਿਓ।
81461 ਵੀਰੇ 54902, 54902।
81461 54902।
ਹਾਂ,
ਤੇ ਉਹ ਜਿਹੜੀ ਨਾਲ ਵਾਲੀ ਮੱਝ ਉਹ ਵੀ ਆਪਣੀ ਹੈ, ਉਹ ਦਿਖਾਓ ਖੋਲ ਕੇ।
ਉਹ ਵੀ ਆਪਣੀ ਹੈ ਵੀਰੇ।
ਇੱਕ ਵੱਡੇ ਕੱਦ ਕਾਠ ਦੀ ਤੁਹਾਨੂੰ ਮੱਝ ਦਿਖਾਉਂਦੇ ਆ ਦੋਸਤੋ। ਬਹੁਤ ਵੱਡਾ ਕੱਦ ਹੈ, ਬਹੁਤ ਵੱਡਾ ਕੱਦ ਕਾਠ ਹੈ ਮੱਝ ਦਾ। ਤੇ ਸਿੰਗ ਪੁੜਾ ਕੁਆਲਿਟੀ ਦੇਖੋ ਤੁਸੀਂ, ਮਤਲਬ ਪੂਰੀ ਚੰਗੀ ਬਰੀਡ ਦੀ ਕਹਿ ਸਕਦੇ ਆ ਮੱਝ ਆਪਾਂ ਇਹਨੂੰ। ਤੇ ਲੰਮੀ ਜਿਹੀ ਤੋਰ ਲੈ ਇੱਧਰ। ਤੇ ਉੱਚੇ ਕੱਦ ਦੀ ਹੈ, ਵੱਡੇ ਕੱਦ ਦੀ ਕਹਿ ਦਿੰਦੇ ਆਪਾਂ। ਕਈ ਵਾਰ ਕੈਮਰੇ 'ਚ ਨਹੀਂ ਪਤਾ ਲੱਗਦਾ, ਤੁਹਾਨੂੰ ਦੱਸਦੇ ਆ ਵੀ ਵੱਡੇ ਵੱਡੇ ਕੱਦ ਕਾਠ ਦੀ ਮੱਝ ਹੈਗੀ ਆ। ਤੇ ਬਾਕੀ ਬਾਈਆਂ ਤੋਂ ਤੁਹਾਨੂੰ ਇਹਦਾ ਵੀ ਰੇਟ ਦਾ ਪਤਾ ਕਰਕੇ ਦੱਸਦੇ ਹਾਂ। ਹਾਂਜੀ, ਇਹ ਮੱਝ ਦਾ ਰੇਟ ਕੀ ਰੱਖਿਆ ਜੀ?
2.5 ਲੱਖ ਆ ਵੀਰੇ।
2.5 ਲੱਖ। ਕਿੰਨੇ ਕੁ ਦਿਨ ਲੈ ਜੂਗੀ ਇਹਦੇ?
ਇਹ ਵੀਰੇ ਹਫਤਾ ਕੱਢ ਜੂ
ਹਫ਼ਤਾ ਕੱਢ ਜੂਗੀ। ਤੇ ਪਿਛਲੇ ਸੂਏ ਦਾ ਦੁੱਧ ਕਿੰਨਾ ਇਹਦਾ?
ਵੀਰੇ, 18 ਕਿਲੋ।
18 ਕਿਲੋ ਪਿਛਲੇ ਸੂਏ ਦਾ। ਦੇਖ ਲਓ ਦੋਸਤੋ, 18 ਕਿਲੋ ਦੁੱਧ ਪਿਛਲੇ ਸੂਏ ਦਾ ਸੀ। ਤੇ ਥੋੜ੍ਹੇ ਦਿਨ ਲੈਂਦੀ ਹੈ ਜੇ, ਗੱਭਣ ਹੈਗੀ, ਚੰਗੀ ਕੁਆਲਿਟੀ ਦੀ ਹੈ, ਬਹੁਤ ਸੋਹਣੀ ਮੱਝ ਆ। 2.5 ਲੱਖ ਬਾਈ ਨੇ ਮੁੱਲ ਕਰਿਆ, ਬਾਕੀ ਤੁਹਾਡਾ ਮੌਕੇ ਤੇ ਮਾਨਤਾਨ ਜਿਹੜਾ ਹੋ ਜਾਣਾ। ਪੂਰਾ ਵੱਡਾ ਕੱਦ ਹੈ। ਧੰਨਵਾਦ ਦੋਸਤੋ। ਇੱਕ ਤੁਹਾਨੂੰ ਦਰਮਿਆਨੇ ਕੱਦ ਦੀ ਜਿਹੜੀ ਮੱਝ ਦਿਖਾਉਂਦੇ ਆ, ਅੱਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ, ਟਾਈਟ ਅੱਡਰ ਦੀ ਆ ਗਈ ਇਹ। ਤੇ ਝੋਟੀ ਆ, ਕੱਦ ਇਹਦਾ ਥੋੜ੍ਹਾ ਦਰਮਿਆਨਾ ਆ ਗਿਆ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਾਈ ਦੇ ਕੱਦ ਤੋਂ।
ਆਪਾਂ ਲੈ ਕੇ ਡਿਟੇਲ ਦੱਸਦੇ ਹਾਂ ਬਾਈ ਤੋਂ ਵੀ ਕਿੰਨਵਾਂ ਸੂਆ ਸੂ ਰਹੀ ਆ ਇਹ। ਧਨੌਲੇ ਮੰਡੀ ਤੇ ਅੱਜ ਇਹ ਪਹੁੰਚੀ ਆ ਤੇ ਨਾਲ ਇਹਦੇ ਬੱਚਾ ਆ ਗਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਆ ਜੀ।
ਦੂਜਾ ਸੂਆ। ਤੇ ਪਿਛਲੇ ਸਾਲ ਦਾ ਕੀ ਰਿਕਾਰਡ ਹੈ ਇਹਦਾ?
ਹਾਂਜੀ, ਪਿਛਲੇ ਸਾਲ ਸੀਗਾ ਵੀਰੇ 13 ਲੀਟਰ।
13 ਲੀਟਰ।
ਹਾਂਜੀ, ਐਤਕੀ ਬਸ ਐ ਮੰਨ ਲਓ ਵੀ 15 ਪਲੱਸ ਕੱਢੂ।
ਐਤਕੀ ਫਿਰ ਵੱਧ ਦੀ ਆਸ ਹੈ? ਕਹਿ ਕਿ ਦਿਨਾਂ ਦੀ ਸੂਈ ਵੀ ਆ?
ਇਹਨੂੰ 4 ਦਿਨ ਹੋਇਆ ਸੂਈ ਨੂੰ ਬਾਈ, ਬੱਚਾ ਦੇਖੋ।
4 ਦਿਨ ਹੋ ਗਏ ਸੂਈ ਨੂੰ।
ਹਾਂ, ਇਹ ਨਾੜੂਆ ਨਾਲ ਹੀ ਹੈ ਬੱਚੇ ਦਾ, ਬੱਚਾ ਬੈਠਾ ਨਾੜੂਆ ਨਾਲ ਆ ਬੱਚੇ ਦਾ।
ਨਾੜੂਆ ਨਾਲ ਆ ਜੀ ਬੱਚੇ ਦੇ।
ਹਾਂਜੀ,
ਤੇ 4 ਦਿਨ ਹੋ ਗਏ। ਤੇ ਇਹਦਾ ਰੇਟ ਕੀ ਰੱਖਤਾ ਜੀ?
ਇਹ ਮੁੱਲ ਕਰਦੇ 2.20 ਜੀ, ਮੌਕੇ ਤੇ ਮਾਨਦਾਨ ਹੋ ਜਾਊਗਾ।
2.20। ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ, ਜੇ ਕੋਈ ਬੰਦਾ।
ਮੋਬਾਈਲ ਨੰਬਰ ਬੋਲੋ ਜੀ।
97797
97797
46858।
46858। ਤੇ ਕਿਹੜੇ ਪਿੰਡ ਆ ਜੀ ਆਪਣਾ?
ਪਿੰਡ ਜੀ ਸੁਖਪੁਰਾ ਮੌੜ, ਜ਼ਿਲ੍ਹਾ ਬਰਨਾਲਾ।
ਸੁਖਪੁਰਾ ਮੋੜ, ਜ਼ਿਲ੍ਹਾ ਬਰਨਾਲਾ,
ਹਾਂ, ਮੌੜ ਨਾਭੇ ਦੇ ਕੋਠੇ ਆ ਜੀ।
ਮੌੜ ਨਾਭੇ ਦੇ ਕੋਠੇ ਆ।
ਹਾਂਜੀ, ਮੌੜ ਨਾਭੇ ਦੇ ਕੋਠੇ।
ਠੀਕ ਹੈ, ਜੇ ਕੋਈ ਨਾ ਵਿਕੀ ਤਾਂ ਸੱਜਣ ਘਰੋਂ ਆ ਕੇ ਲਿਜਾ ਸਕਦਾ।
ਹਾਂਜੀ ਹਾਂਜੀ, ਘਰੋਂ ਆ ਕੇ ਲੈ ਆ ਸਕਦਾ।
ਠੀਕ ਆ ਬਾਈ, ਧੰਨਵਾਦ। ਆ ਬੈੜ ਦਿਖਾਉਂਦੇ ਆ ਤੇ ਬਹੁਤ ਸੋਹਣਾ ਅਡਰ ਕੁਆਲਿਟੀ ਦੀ ਬੈੜ ਆ ਗਈ, ਚੰਗੇ ਕੱਦ ਕਾਠ ਦੀ ਆ ਗਈ। ਅਡਰ ਕੁਆਲਿਟੀ ਦੇਖੋ, ਜਮਾ ਕੱਲਾ ਕੱਲਾ ਥਣ ਪਿਆ ਤੇ ਬਹੁਤ ਸੋਹਣਾ ਅਡਰ ਕੁਆਲਿਟੀ ਇਹਦੀ, ਵੱਡੇ ਕੱਦ ਦੀ ਆ ਗਈ, HF ਨਸਲ ਦੀ। ਢਾਂਚਾ ਢੂੰਚਾ ਤੁਸੀਂ ਦੇਖ ਲਓ, ਬਹੁਤ ਵੱਡਾ ਆ ਗਿਆ। ਤੇ ਬਾਈਆਂ ਤੋਂ ਲੈ ਕੇ ਡਿਟੇਲ ਦੱਸਦੇ ਆ ਵੀ ਕਿੰਨਵਾਂ ਸੂਆ ਇਹ, ਕੀ ਮੁੱਲ ਮੰਗਦੇ ਆ, ਕਹਿ ਕਿ ਦਿਨਾਂ ਦੀ ਸੂਈ ਆ। ਬੱਚਾ ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਇਹ ਕਿੰਨਵਾਂ ਸੂਆ ਬੈੜ ਹੈ ਜੀ ਇਹ?
ਇਹ ਬਾਈ ਦੂਜੇ ਸੂਏ ਸੂਈ ਹੋਈ ਆ।
ਦੂਜਾ ਸੂਆ ਸੂਈ ਵੀ ਹੈ।
ਹਾਂ
ਤੇ ਕਿੰਨਾ ਦੁੱਧ ਵਾਲਾ ਪਿਛਲੇ ਸੂਏ ਦਾ?
ਬਾਈ, ਪਿਛਲੇ ਸੂਏ ਨੇ ਕੱਢਿਆ 30 ਕਿਲੋ ਦੁੱਧ, ਹੁਣ ਇਸ ਵਕਤ ਇਹ ਥੱਲੇ 35 ਲੀਟਰ ਦੁੱਧ ਤਿਆਰ ਆ।
30 ਕਿਲੋ। 35 ਤੇ ਚੱਲੀ ਜਾਂਦੀ ਆ।
ਹਾਂ, ਚੱਲੀ ਜਾਂਦੀ ਆ।
ਕਹਿ ਕਿਤਨਾ ਦੀ ਸੂਈ ਵੀ ਹੈ?
ਅੱਜ ਇਹਨੂੰ 15ਵਾਂ 16ਵਾਂ ਦਿਨ ਸੂਈ ਨੂੰ ਬਾਈ।
15ਵਾਂ 16ਵਾਂ ਦਿਨ।
ਹਾਂ,
ਤੇ ਮਗਰ ਜਿਹੜਾ ਹੈਗਾ ਜਾਨ ਬੱਚਾ ਕੀ ਆ ਗਿਆ?
ਇਹ ਬਾਈ ਬੱਚਾ।
ਅੱਛਾ, ਬੱਚਾ ਆ ਗਿਆ ਮਗਰ।
ਹਾਂ,
ਤੇ ਪਿੰਡ ਕਿਹੜਾ ਆਪਣਾ ਜੀ?
ਪਿੰਡ ਅਕਲੀ ਆ ਬਾਈ, ਜ਼ਿਲ੍ਹਾ ਮਾਨਸਾ।
ਅਕਲੀਆ, ਜ਼ਿਲ੍ਹਾ ਮਾਨਸਾ।
ਹਾਂ,
ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
9417770891, 77891।
94173 77891।
ਹਾਂ, ਮੁੱਲ ਇਹਦਾ ਬਾਈ 1,55,000,
ਤੇ ਇਹਦਾ ਮੁੱਲ ਕੀ ਕਰਤਾ ਜੀ? ਤੇ ਲੈਣ ਦੇਣ ਜਾਵਾਂ
45,000 ਦੀ ਵੈਟ ਦੇ ਦਾਂਗੇ।
1.45 ਦੇ ਦੋਗੇ। ਲਓ ਜੀ, ਤੁਸੀਂ ਬਾਈਆਂ ਨਾਲ ਸੰਪਰਕ ਕਰ ਲਿਓ ਤੇ 1.45 ਦੀ ਜਿਹੜੀ ਤੁਹਾਨੂੰ ਬੈਠ ਦੇ ਦੇਣਗੇ। ਅਡਰ ਕੁਆਲਿਟੀ ਬਹੁਤ ਸੋਹਣੀ ਆ, ਕੱਦ ਕਾਠ ਬਹੁਤ ਵੱਡਾ ਗਾਂ ਦਾ। ਲਓ ਜੀ, ਤੁਹਾਨੂੰ ਇੱਕ ਮੱਝ ਦਿਖਾਉਂਦੇ ਆਪਾਂ। ਵਧੀਆ ਸਿੰਗ ਕੁੰਡੀ ਆ ਗਈ ਤੇ ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਦਰਮਿਆਨੇ ਕੱਦ ਚ ਆ ਗਈ। ਤੇ ਬਾਈ ਤੋਂ ਲੈ ਕੇ ਡਿਟੇਲ ਦੱਸਦੇ ਆ ਤੁਹਾਨੂੰ ਵੀ ਕੀ ਰੇਟ ਮੰਗਦੇ ਆ। ਸਿੰਗਾਂ ਦੀ ਕੁਆਲਿਟੀ ਤੁਸੀਂ ਦੇਖ ਲਓ। ਮਗਰ ਬੱਚਾ, ਮਗਰ ਇਹਦੇ ਕੱਟਾ ਆ ਗਿਆ। ਹਾਂਜੀ, ਜਿਹੜੀ ਆਪਾਂ ਮੱਝ ਦਿਖਾਈ ਆ, ਕਿੰਨਵਾਂ ਸੂਆ ਜੀ?
ਇਹ ਬਾਈ ਤੀਜੇ ਸੂਈ ਆ।
ਤੀਜਾ ਸੂਆ ਸੂਈ ਵੀ ਆ।
ਹਾਂ,
ਤੇ ਹੁਣ ਕਿੰਨੇ ਕੁ ਦਿਨਾਂ ਦੀ ਸੂਈ ਆ ਇਸ ਟਾਈਮ?
ਇਹਨੂੰ ਬਾਈ 15 ਦਿਨ ਹੋ ਗਏ।
15 ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਕੁ ਹੈ?
ਦੁੱਧ ਬਾਈ 12 ਕਿਲੋ।
ਦੁੱਧ 12 ਕਿਲੋ ਆ।
ਹਾਂ, 1,10,000।
ਤੇ ਰੇਟ ਕੀ ਰੱਖਿਆ ਜੀ ਇਹਦਾ? 1 ਲੱਖ 10। ਲੈਣ ਦੇਣ ਜਮਾ ਜੈਸ ਨੋ ਲੱਖ ਦੀ ਦੇ ਦੇਵਾਂਗੇ।
ਲੱਖ ਦੀ ਦੇ ਦਿਆਂਗੇ।
ਲਓ ਜੀ, ਤੁਸੀਂ ਕੁਆਲਿਟੀ ਚੈੱਕ ਕਰ ਲਓ ਮੱਝ ਦੀ, ਲੇਵੇ ਦੀ। ਲੱਖ ਰੁਪਏ ਦੀ ਮੱਝ ਆ ਜਿਹੜੀ ਤੁਹਾਨੂੰ ਇਹ ਮਿਲ ਜੂ ਜਾਇਜ਼ ਰੇਟ। ਆ ਜਿਹੜੀ ਤੁਹਾਨੂੰ ਮੱਝ ਦਿਖਾਉਂਦੇ ਆ, ਧਨੌਲਾ ਮੰਡੀ ਤੇ ਪਹੁੰਚੀ ਹੋਈ ਆ। ਵਧੀਆ ਅਡਰ ਕੁਆਲਿਟੀ ਆ, ਕੱਲਾ ਕੱਲਾ ਥਣ ਆ। ਤੇ ਬਾਕੀ ਤੁਸੀਂ ਪਿੱਠ ਪੁੜੇ ਦੀ ਜਿਹੜੀ ਬਣਤਰ ਹੈ ਤੁਸੀਂ ਦੇਖ ਸਕਦੇ ਹੋ। ਦੇਖੋ ਇਹ ਸਿੰਗਾਂ ਦੀ ਬਣਤਰ ਤੇ ਵਧੀਆ ਭਰਮੇ ਸਰੀਰ ਦੀ ਮੱਝ ਆ। ਜਿਹੜਾ ਅਡਰ ਦੀ ਕੁਆਲਿਟੀ ਹੈ, ਥਣ ਹਵਾਨੇ ਦੀ ਟੌਪ ਹੀ ਲਾਈ ਫਿਰਦੀ ਆ। ਬਹੁਤ ਸੋਹਣਾ ਜਿਹੜਾ ਥਣ ਦਾ ਸਾਈਜ਼ ਹੈ ਤੇ ਵਧੀਆ ਸਮੀ ਭਲੀ ਮੱਝ ਹੈਗੀ। ਤੇ ਬਾਕੀ ਤੁਹਾਨੂੰ ਲੈ ਕੇ ਡਿਟੇਲ ਦੱਸਦੇ ਆ। ਮਗਰ ਇਹਦੇ ਕੱਟਾ ਆ ਗਿਆ, ਮਗਰ ਇਹਦੇ ਕੱਟਾ ਆ ਗਿਆ ਜੀ। ਬਾਈ ਤੋਂ ਲੈ ਕੇ ਡਿਟੇਲ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਆ ਗਿਆ ਜੀ?
ਸਤਿ ਸ਼੍ਰੀ ਅਕਾਲ ਜੀ। ਰਾਏਪੁਰ ਜੀ, ਮਾਨਸਾ ਜ਼ਿਲ੍ਹਾ।
ਰਾਏਪੁਰ, ਮਾਨਸਾ ਜ਼ਿਲ੍ਹਾ ਆ ਗਿਆ ਇਹਨੂੰ। ਤੇ ਕਿੰਨਵਾਂ ਸੂਆ ਜਿਹੜੀ ਇਹ ਮੱਝ ਲੈ ਕੇ ਆਏ ਤੁਸੀਂ?
ਤੀਜੇ ਜੀ।
ਤੀਜਾ ਸੂਆ।
ਹਾਂ ਜੀ।
ਤੇ ਪਿਛਲੇ ਸਾਲ ਦਾ ਇਹਦਾ ਦੁੱਧ ਦਾ ਰਿਕਾਰਡ ਕੀ ਆ?
14 ਲੀਟਰ ਦਿੱਤਾ।
14 ਲੀਟਰ। ਤੇ ਇਸ ਟਾਈਮ ਕਿੰਨਾ ਕੁ ਤਿਆਰ ਆ?
ਹੁਣ 13 ਕੁ ਲੀਟਰ ਤਿਆਰ ਹੈ ਜੀ, 15 ਦਿਨਾਂ ਦੀ ਸੂਈ।
15 ਦਿਨਾਂ ਦੀ ਸੂਈ ਹੋ ਗਈ। ਤੇ ਰੇਟ ਕੀ ਮੰਗ ਰਹੇ ਹੋ?
1,40 ਜੀ।
ਤੇ ਲੈਣ ਦੇਣ ਜਮਾ
1,35 35 ਦੀ।
1.35 35 ਦੀ ਹੋ ਜਾਊਗੀ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
98769 97163।
98769 97163।
ਹਾਂ ਜੀ।
ਠੀਕ ਹੈ ਜੀ।